ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਾਂਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਵਧੀਆ ਹੈਗੀ। ਆਪਾਂ ਕੱਪੜੇ ਸੁੱਕਣੇ ਬਾਹਰ ਸਾਰੇ ਪਾਤੇ ਨੇ। 3 ਦਿਨ ਹੋ ਗਏ ਤੇ ਕੱਪੜਿਆਂ ਨੂੰ ਕਦੇ ਅੰਦਰ ਧਰ ਦੇਣ ਤੇ ਕਦੇ ਬਾਹਰ। ਅੱਜ ਧੁੱਪ ਲੱਗ ਜੂਗੀ ਵਧੀਆ। ਆਪਾਂ ਹੁਣ ਮੱਝਾਂ ਨਵਾਉਣ ਜਾਂਦੇ, ਉਹਨਾਂ ਦੇ ਮੱਖੀਆਂ ਵਾਲੀ ਦਵਾਈ ਲਾਉਣੀ ਹੈਗੀ। ਮੱਖੀਆਂ ਹੋਈਆਂ ਪਈਆਂ ਨੇ, ਕਾਫੀ ਦਿਨ ਹੋ ਗਏ ਮੱਝਾਂ ਨਵਾਈਆਂ ਨਹੀਂ ਗਈਆਂ ਹੈਗੀਆਂ। ਧੁੱਪ ਤੋਂ ਪਹਿਲਾਂ ਦੀ ਨਵਾਈਆਂ ਹੋਈਆਂ ਨੇ। ਅੱਜ ਦਵਾਈ ਕਾਹਦੇ ਨਾਲ ਲਾਉਂਗੇ? ਆਪਣਾ ਪੰਪ ਜਿਹਾ ਹੈ ਨਹੀਂ, ਪਤਾ ਨੀ ਕਿੱਧਰ ਗਿਆ। ਅੱਜ ਤਾਂ ਕੱਪੜੇ ਵਧੀਆ ਸੁੱਕ ਗਏ। ਸਵੇਰੇ ਉਦੋਂ ਠੰਡ ਸੀ, ਅਸੀਂ ਨੇ ਮੱਝਾਂ ਅੰਦਰ ਬੰਨ੍ਹਤੀਆਂ, ਬਾਹਰ ਬੂਰੇ ਕੱਢ ਦਿੰਦੇ। ਪਾਈਪ ਉਹ ਨਹੀਂ ਹੈਗਾ। ਹੁਣ ਅੱਜ ਤਾਂ ਮਾੜੀ ਜਿਹੀ ਨਿਕਲੀ ਧੁੱਪ, ਮੈਂ ਤਾਂ ਦਵਾਈ ਲੱਗ ਜੂਗੀ। ਨਵਾਉਣ ਵਾਲੀਆਂ ਹੋਈਆਂ ਪਈਆਂ ਨੇ। ਮੈਂ ਤੁਹਾਨੂੰ ਵੀ ਅੱਜ ਆਰਾਮਦਾਰੀ ਆ ਮਾੜਾ ਜਿਹਾ ਨਹਾ ਕੇ। ਇੱਕ ਤਾਂ ਮੱਖੀਆਂ ਜਿਹੀ ਵੀ ਨੀ ਟਿਕਣ ਦਿੰਦੀਆਂ ਇਹਨਾਂ ਨੂੰ। ਚਲੋ ਹੋ ਹੋ ਹੋ। ਚੱਲ ਚੱਲ ਉਧਰ।
ਚੱਲ, ਕਿੱਧਰ ਗਈ ਕਾਵਲ?
ਗੱਲ
ਫਿਰ ਨਾਲ ਹੀ ਉਹਨੂੰ ਲੈ ਜਾਂਦੀ ਬਿਠਾ ਕੇ।
ਤਾਂ ਉਹ ਫਿਰ ਆਪਦੀ ਉਹਦੀ ਮਾਰੀ ਨਹੀਂ ਗਈ।
ਕਹਿੰਦੀ ਮੇਰੀ ਭਰਜਾਈ ਗੁੱਸੇ ਹੋ ਜੂ ਵੀ ਤਿੱਕਾ।
ਆਪਣੇ ਇੱਧਰ ਘਰਾਂ।
ਹਾਂ, ਘਰਾਂ 'ਚ ਤਾਂ ਹਜੇ 30 ਸ਼ੁਰੂ ਹੋਣਗੇ ਆਪਣੇ ਆ ਜੋ ਜੋਤੀ ਦਾ ਕਰਾਉਂਦਾ ਨਹੀਂ ਜੋਤੀ ਵੀ।
ਜੋਤੀ ਵੀ ਨਹੀਂ ਅਜੇ ਕਰਾਉਂਦਾ।
ਅਸੀਂ
ਹੁਣ ਲੋਹੜੀ ਤੋਂ ਬਾਅਦ ਜਾਈ ਤਾਂ।
ਨਾ ਬਈ।
ਉਹਦਾ ਉਹ ਕਿੱਦੇ ਭੋਗ ਕਿੱਦੇ ਆ?
ਉਹਦੇ ਹਾਂ, ਭੋਗ ਭੂਗ ਵੇਲੇ।
ਕਿਹਦਾ ਭੋਗ?
ਉਹ ਤਾਂ ਵੀਰਵਾਰ ਆ ਭੋਗ ਤਾਂ।
ਇਹਦਾ ਅਮਨ ਇਹਦੀ ਉਹ ਨਹੀਂ ਹਰਪ੍ਰੀਤ
ਅੱਛਾ।
ਉਹਨੇ ਜਾਣਾ ਜੂਣਾ ਨਾ ਹੋਵੇ ਮਾੜਾ ਮੋਟਾ ਉਹਦੇ ਕੋਲੇ ਕਾਲੇ।
ਹੂੰ।
ਫਿਰ ਘਰੇ ਔਖਾ ਹੋ ਜਾਂਦਾ ਨਾ।
ਹੋਰ ਇੱਕ ਤਾਂ ਠੰਡਾ, ਡੰਗਰ ਪਸ਼ੂ ਦਾ ਵੀ ਔਖਾ ਹੋ ਜਾਂਦਾ।
ਹੋਰ ਫਿਰ ਆਮਣੀ ਕੇ ਵਿਆਹ ਆ ਗਿਆ।
ਤੁਹਾਡਾ ਆਂਟੀ ਮੈਂ ਐਂ ਕਹਿੰਦੀ, ਜਿਹੜਾ ਸੁਖਵੀਰ ਤੁਸੀਂ ਗ੍ਰੇ ਕਹਿੰਦੇ ਹੋ, ਜਿਹੜਾ ਸੁਖਵੀਰ ਦਾ ਬਣਾਇਆ ਹੋਇਆ ਸੂਟ ਉਹਦੇ ਨਾਲ ਦਾ ਬਣਾ ਦਿੰਦੇ ਫਿਰ। ਉਹਨੇ ਬਰਥਡੇ ਤੇ ਨਹੀਂ ਪਾਇਆ ਤਾ?
ਹੂੰ।
ਇੱਥੇ ਸਾਈਡਾਂ ਤੇ ਉਹਦੇ ਛੋਟੇ ਛੋਟੇ ਫਲਾਵਰ ਜਿਹੇ ਸਾਰੇ।
ਹੂੰ, ਕੱਪੜਾ ਹੀ ਲਾ ਜਿਓ।
ਆਪਾਂ ਸਿਲਕ ਪਸ਼ਮੀਨੇ ਸੀ, ਗ੍ਰੇ ਕਲਰ ਲਾ ਦਿੰਦੇ ਹਾਂ ਉਹਦੇ ਵਾਲਾ।
ਕਿਹਾ ਜਿਹਾ ਸਿਲਕ ਪਸ਼ਮੀਨਾ।
ਆਹ ਦੇ ਮੈਂ ਪਾਈ ਤਾਂ ਬੈਠੀ ਹਾਂ।
ਆਹ ਦੇਖ ਪਾਈ ਤਾਂ ਬੈਠੀ ਆ।
ਆਹਾ,
ਹੂੰ।
ਹਾਂ,
ਇਹ ਵਿੱਚ ਕਾਲਾ ਪੀਲਾ ਦਿਸੀ ਜਾਂਦਾ।
ਹੋਰ ਵੀ ਕਿੰਨੇ ਰੰਗ ਹੁੰਦੇ ਨੇ।
ਹਾਂ, ਰੰਗ ਤਾਂ ਇਹ 'ਚ ਵਾਧੂ ਨੇ।
ਰੰਗ ਬਹੁਤ ਨੇ, ਵਧੀਆ ਨੇ।
ਰੰਗ ਤਾਂ ਬਹੁਤ ਨੇ।
ਗ੍ਰੇ ਕਾਹਨੂੰ, ਹੋਰ ਹੀ ਬਣਾ
ਸੁਖਵੀਰ ਵਾਲਾ ਤਾਂ ਇਹੋ ਜਿਹਾ ਰੰਗ, ਐਂ ਜਿਹਾ ਰੰਗ ਉਹ।
ਗ੍ਰੇ।
ਹੂੰ, ਗਰੇ ਹੈ।
ਥੋੜਾ ਲਾਈਟ ਗ੍ਰੇ ਹੋਰ ਦੇ ਫਿਰ ਮੈਂ ਤੁਹਾਨੂੰ ਫੋਟੋ ਹੀ ਪਾ ਦੂੰ ਉਹ ਚੋਂ।
ਹੋਰ ਬਣਾ।
ਫੋਟੋਆਂ ਤੇ ਕੀ ਪਤਾ ਲੱਗਦਾ ਹੈਗੇ ਆ।
ਨਾ ਪ੍ਰੋਪਰ ਰੰਗ ਹੁੰਦੇ ਨੇ।
ਇੱਕ ਗੱਲ ਤੂੰ ਬੁੜੀਆਂ ਦੇ ਰੰਗ ਹੋਰ ਲਈ ਬੈਠੀ।
ਦੇਖ ਲਓ।
ਆ ਜਾ ਫਿਰ, ਆਈ ਪਏ ਨੇ ਕਿ ਮੈਂ ਉਹ ਕਿਹੜਾ ਚੱਕੇ ਨੇ ਬੱਕਰ ਉੱਥੇ ਇੰਨੀ ਠੰਡ 'ਚ ਤਾਂ ਵੜਨ ਨੂੰ ਜੀ ਨਹੀਂ ਕਰਦਾ ਹੁਣ।
ਫੇਰ ਦੇਖਾਂਗੇ ਕੱਲ ਨੂੰ।
ਪੂਰੀ ਹੈ ਫਿਰ ਹੋਰ ਆਰਾਮ ਨਾਲ ਦੇਖ ਲਈ ਫਿਰ। ਹਾਂ ਭੂਆ, ਫਿਰ ਤੈਂ ਵੀ ਦੇਖਿਆ ਕੋਈ ਬੁੜੀਆਂ ਦਾ ਰੰਗ?
ਮੈਂ ਤਾਂ ਲਿਆਈ।
ਕਿੱਥੋਂ ਲਈ ਤੂੰ?
ਉਹਨੇ ਦੇਤਾ।
ਕਿਹਨੇ? ਗੁਰਮੀਤ ਨੇ।
ਅੱਛਾ।
ਤੁਹਾਨੂੰ ਤਾਂ ਉਦੋਂ ਦਾ ਤੇ ਮੈਂ ਤਾਂ ਰਹਿੰਦੀ। ਇਹ ਤਾਂ ਗਰਮੀ ਵਾਲੀ।
ਵਾਹਿਗੁਰੂ
ਹੁਣ ਸਿਆਲ
ਮੈਂ ਤਾਂ ਮੁੜ ਕੇ ਲਈ ਸਿਆਲ।
ਵਾਹਿਗੁਰੂ।
ਅਮਨੀ ਕਹਿੰਦੇ ਕਦੋਂ ਜਾਣਾ ਵਿਆਹ?
14 ਨੂੰ।
ਉਹਨਾਂ ਦੇ ਕਿਤੇ ਵਿਆਹ?
ਚੱਲ ਚੱਲੀ।
ਮਾਮੇ ਦੇ ਮੁੰਡੇ ਕੁੜੀ
ਨਹੀਂ, ਉਹਨਾਂ ਨੇ ਵਿਆਹਾਂ ਨੇ ਤੂੰ ਲੈ ਲਈ।
ਹੁਣ ਨੀਂਦ ਆਉਣ ਲੱਗ ਗਈ।
ਨੂੰ। ਠੰਡ ਇੱਕ ਜਵਾਕ ਬਿਮਾਰ ਹੋ ਜਾਂਦਾ ਤਾਂ ਬਾਹਲੀ ਔਖਾ।
ਅਸੀਂ ਨੇ ਜਾਣਾ ਏਡੀ ਦੂਰ, 2.5 ਘੰਟਿਆਂ ਦਾ ਰਸਤਾ ਹੈ।
ਤੁਸੀਂ ਕਦੋਂ ਜਾਣਾ ਅੱਜ ਵਿਆਹ? ਮੈਂ ਰੋਜ਼ ਪੁੱਛਣਾ ਭੁੱਲ ਗਿਆ।
31 ਤਰੀਕ ਨੂੰ।
ਕਿਹਦਾ ਵਿਆਹ?
ਮੇਰੇ ਤੋਂ ਗਲੀ ਨਾਨਕ ਸਾਕਾ, ਮੇਰੀ ਭੂਆ ਦੇ ਮੁੰਡੇ ਦਾ। ਪਹਿਲਾਂ ਇਹਨੂੰ ਮੈਂ ਹੱਸਦੀ ਤੀ ਬਾਈ, ਉਹ ਹੁਣ ਨਾਨਕ ਸਾਕਾ ਨੂੰ ਪੁੱਤੇ ਦੀ ਪੈਸੇ ਲਾਉਣੇ ਕਿਹੜਾ ਸੌਖੇ ਪਏ ਨੇ ਹਰੇਕ ਨੂੰ ਹਨਾ।
ਤੋਗਾ ਵਾਲਿਆਂ ਨਾਲ ਥੱਕ।
ਹਾਂ ਭਈ ਉਹ ਲੈਣੇ ਉਹ ਕੋਈ ਅੱਜ ਫੇਰ ਵਾਗੇ ਸੰਗਰੂਰ ਹੈ।
ਫੇਰ ਤਾਂ ਤੂੰ ਜਾਗੋ ਚੱਕੇਗੀ।
ਮੈਂ ਕਿਹਾ ਕਿੱਥੇ ਨੇ ਉਹ? ਮਾਤਾ ਕਹਿੰਦੀ ਤਾਂ ਸੰਗਰੂਰ।
ਆਪਾਂ ਮਾਂਜ ਦਿਆਂਗੇ ਭਾਂਡੇ। ਆਂਟੀ ਹੋਰੀ ਹੁਣ ਉੱਧਰ ਵਗ ਗਏ ਸੀ। ਪਹਿਲਾਂ ਉਰੇ ਆ ਗਏ, ਲੱਕੀ ਨੇ ਵੀਡੀਓ ਨਹੀਂ ਬਣਾਉਣ ਦਿੱਤੀ ਸਾਨੂੰ, ਬਾਹਲਾ ਭੌਂਕੀ ਗਿਆ, ਗਾਹ ਪਾਈ ਗਿਆ, ਵੀਡੀਓ ਨਹੀਂ ਬਣੀ ਹੈਗੀ ਆਪਣੇ ਕਣੀ। ਤੇ ਉਹ ਅੱਜ ਲੈ ਕੇ ਆਈ ਸੀ ਜੀ ਲੋਹੜੀ, ਸਾਡੇ ਦਿਓਰ ਦੇ ਵਿਆਹ ਦੀ ਪਹਿਲੀ ਲੋਹੜੀ ਆ। ਲੋਹੜੀ ਵੰਡ ਕੇ ਗਏ ਨੇ ਅੱਜ। ਉਹ ਹੁਣ ਸੁਖਵੀਰ ਕਿਆਂ ਕਣੀ ਵਗ ਗਏ। ਆਪਾਂ ਭਾਂਡੇ ਭੁੰਡੇ ਮਾਂਜ ਕੇ ਫੇਰ ਇਕੱਠੀਆਂ ਹੁੰਨੇ ਆਂਗੇ ਬਾਹਰੇ। ਰੋਟੀ ਟੁੱਕ ਖਾ ਕੇ ਪਕਾ ਕੇ ਫੇਰ ਚੱਲਾਂਗੇ। ਉਹਨਾਂ ਨੂੰ ਆਖਿਆ ਤੇ ਵੀ ਅੱਠ ਨੇ 9, 9:30 ਵਜੇ ਵਗ ਜਿਓ, ਜਦੋਂ ਤੱਕ ਨਾ ਸਾਡੇ ਕੰਮ ਨਿਬੜ ਜਾਣਗੇ, ਵਿਹਲੇ ਹੋ ਜਾਣਗੇ, ਗੱਲਾਂ ਬਾਤਾਂ ਮਾਰਾਂਗੇ।
ਆ ਰਹੀ ਸੀ ਆਪਾਂ ਮੱਝਾਂ ਨਵਾਤੀਆਂ, ਦਵਾਈ ਲਾਉਣ ਵਾਲੀ ਸੀ ਮੱਖੀਆਂ ਵਾਲੀ, ਮੱਖੀਆਂ ਜਿਹੀਆਂ ਹੋਈਆਂ ਪਈਆਂ ਸੀ ਨਾ ਤਾਂ ਦਵਾਈ ਲਾਈ ਉਹਨਾਂ ਤੇ। ਦੇਖਿਆ ਹੈ ਸ਼ਮੀਤ, ਦੇਖੇ ਕੀ ਕਹਿੰਦੇ, ਕੀ ਕਹਿੰਦੇ?
ਕਰਵਾ ਰਹੇ।
ਲੋ ਜੀ, ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ, ਆਪਾਂ ਬੈਠ ਗਏ ਹੁਣ ਰਜਾਈਆਂ 'ਚ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈਗੀ। ਰੋਟੀ ਆਪਾਂ ਨੇ ਬਣਾ ਲਈ, ਆਪਾਂ ਹੁਣ 2 ਘੰਟੇ ਸਲਾਈਆਂ ਤੇ ਲਾਉਣੇ ਆ। ਤੇ ਸਲਾਈਆਂ ਤੇ ਆਪਾਂ ਨੂੰ ਬਹੁਤ ਵਧੀਆ ਹਨਾ ਜਾਕਟਾਂ ਦੇ, ਉਹਨਾਂ ਦੇ ਬਲੌਜਾਂ ਦੇ ਆਰਡਰ ਬਹੁਤ ਵਧੀਆ ਆ ਰਹੇ ਨੇ। ਪ੍ਰੀਤਪਾਲ ਹੋ ਗਈ ਜੀ ਬਿਮਾਰ, ਠੰਡ ਲੱਗ ਗਈ। ਮੈਨੂੰ ਤਾਂ ਠੰਡ ਲੱਗ ਗਈ ਹੈ ਨਾ ਤੈਨੂੰ? ਨਹੀਂ ਤਾਂ ਝਾੜੂ ਚੱਕ ਲੈਣੀ ਹੁੰਦੀ ਆ ਮਾਂਜਾ। ਹੋਰ
ਆਹੀ ਗੱਲਾਂ ਤੇ ਲਵੇ।
ਹੁਣ ਗੋਲੀ ਲਿਆ ਕੇ ਦਿੱਤੀ ਹੈਗੀ, ਫਰਕ ਹੁਣ ਉਹਦੇ ਨਾਲ ਦਰਦ ਦਾ? ਹੁਣ ਕਹਿੰਦੀ ਫਰਕ ਆ। ਖਿਚੜੀ ਬਣਾ ਕੇ ਦੇਵਾਂ?
ਟਾਈਮ ਲੱਗੂ।
ਟਾਈਮ ਤਾਂ ਕੀ ਲੱਗੂ, ਰੋਟੀ ਖਾ ਲਾ ਫਿਰ।
ਹੂੰ।
ਫਿਰ ਕੀ ਹੁੰਦਾ ਗਾ, ਕੁਛ ਨਹੀਂ ਉਹ ਲੱਗਦਾ ਹੈਗਾ। ਉਦੋਂ ਨਹੀਂ ਤੈਂ ਉਹ ਕਰ ਹੈਗਾ, ਯਾਦ ਕਰਿਆ ਹੈਗਾ ਨਾ, ਉਹ ਭਿਉਂ ਕੇ ਰੱਖ ਦਿੰਦੇ ਚੌਲ ਜੇ, ਖਿਚੜੀ ਜੀ ਬਣਾ ਦਿੰਦੀ, ਉਹ ਖਾ ਲੈਂਦੀ। ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਇਹ ਤਾਂ ਨਹੀਂ ਉੱਠ ਕੇ ਮਾਂਜਾ ਝਾੜੂ ਚੱਕ ਲੈਂਦੀ ਹੈਗੀ। ਅੱਜ ਤਾਂ ਵਧੀਆ ਦਿਨ ਸੀ, ਵਧੀਆ ਧੁੱਪ ਨਿਕਲੇ ਤੇ ਆਂਟੀ ਹੋਰੀ ਹਜੂਰੀ ਨੇ। ਹੁਣ ਮੈਂ ਜਾ ਆਈ ਤੇ ਉੱਧਰ 10 ਮਿੰਟ ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਮੈਂ ਚਾਰ ਸਲਾਈਆਂ ਪਾਵਾਂ। ਜਾਕਟਾਂ ਆਪਣੇ ਲਵੇ ਬਹੁਤ ਵਧੀਆ ਹਨਾ ਆਰਡਰ ਆ ਰਹੇ ਨੇ, ਜਿਹੜੇ ਬੁਣਨ ਵਾਲੀਆਂ ਪਈਆਂ ਨੇ। ਸਵੇਰੇ ਦੇਖਦੇ ਹਾਂ ਆਪਾਂ ਸੁਨਾਮ ਜਾ ਕੇ ਆਉਣੇ ਹੈਗੇ। ਇੱਕ ਭੈਣ ਨੇ ਅੱਜ ਕਮੈਂਟ ਕੀਤਾ ਸੀ ਹਨਾ, ਨੰਬਰ ਲੈਤਾ ਸੀ। ਉਹ ਜਦੋਂ ਭੈਣ ਫੋਨ ਕਰਦੀ ਹੈਗੀ ਉਦੋਂ ਮੈਥੋਂ ਨਹੀਂ ਚੱਕਿਆ ਜਾਂਦਾ, ਜਦੋਂ ਮੈਂ ਲਾਇਆ ਉਦੋਂ ਉਹ ਭੈਣ ਨੇ ਨਹੀਂ ਚੱਕਿਆ ਹੈਗਾ। ਉਹਨੇ ਇੱਕ ਜਾਕਟ ਤੇ ਬਲੌਜ ਦਾ ਆਰਡਰ ਦਿੱਤਾ ਹੈਗਾ। ਆਪਾਂ ਦੇਖਦੇ ਆਂਗੇ ਫਿਰ ਭੈਣ ਨਾਲ ਗੱਲਬਾਤ ਕਰਕੇ ਹਨਾ, ਜਦੋਂ ਵੀ ਟਾਈਮ ਲੱਗਿਆ ਭੈਣ ਨੂੰ ਫਿਰ ਫੋਨ ਕਰ ਲੂਗੀ। ਮੈਸੇਜ ਕਰਿਆ ਸੀ ਉਹਨੇ, ਕਹਿੰਦੀ ਵੀ ਮੈਂ ਇੱਕ ਜਾਕਟ ਤੇ ਬਲੌਜ ਬਣਵਾਉਣਾ ਗਾ ਤੇ ਕਲਰ ਭੈਣ ਵੀ ਤੁਸੀਂ ਆਪ ਦੱਸ ਦਿਆ ਕਰੋ। ਤੇ ਮੈਨੂੰ ਹੁਣ ਅੱਜ ਵਾਲੀ ਵੀਡੀਓ ਦੇਖ ਕੇ ਤੁਸੀਂ ਜੇ ਕਿਸੇ ਭੈਣ ਨੂੰ ਚਾਹੀਦੇ ਹੋਏ ਜਾਕਟ ਜਾਂ ਬਲੌਜ ਕੋਟੀ ਕੁਛ ਵੀ, ਤਾਂ ਤੁਸੀਂ ਮੈਸੇਜ ਅੱਜ ਵਾਲੀ ਵੀ ਬਲੌਗ ਦੇਖ ਕੇ ਭੈਣ ਤੁਸੀਂ ਵੀ ਉਹ ਕਰਦੇ ਮੈਸੇਜ ਕਰਦੇ ਹੋ ਨਾ, ਵੀ ਰੰਗ ਦੱਸ ਦਿਓ। ਜੇ ਕਿਸੇ ਭੈਣ ਨੂੰ ਚਾਹੀਦੀ ਹੋਈ ਆਪਾਂ ਸਵੇਰੇ ਪਸਮ ਲੈਣ ਜਾਵਾਂਗੇ, ਫਿਰ ਉਹ ਇਕੱਠੀ ਲਿਆਂਦੀ ਜਾਊਗੀ।
ਹੁਣ ਜਿਹੜੀ ਭੈਣ ਨੇ ਅੱਜ ਕਮੈਂਟ ਕੀਤਾ ਸੀ, ਆਪਾਂ ਉਹ ਦੱਸ ਦੇਣਗੇ, ਰੰਗ ਦੱਸ ਦੇਣਗੇ ਵੀ ਕਿਹੜੇ ਕਲਰ ਦੀ ਹੈ ਨਾ ਪਸ਼ਮ ਲੈ ਕੇ ਆਉਣੀ ਹੈਗੀ, ਕੀ ਬਣਾਉਣਾ ਗਾ, ਫਿਰ ਆਪਾਂ ਉਸ ਹਿਸਾਬ ਨਾਲ ਪਸ਼ਮ ਲੈ ਕੇ ਆਵਾਂਗੇ। ਪਹਿਲਾਂ ਵੀ ਆਪਣੇ ਲਵੇ ਆਰਡਰ ਜਿਹੜੇ ਆ ਰਹੇ ਨੇ, ਆਪਾਂ ਨੇ ਪਸ਼ਮ ਹਜੇ ਲਿਆਂਦੀ ਨਹੀਂ ਹੈਗੀ, ਇਕੱਠੀ ਲੈ ਕੇ ਆਉਣੀ ਹੈਗੀ। ਹੁਣ ਸਵੇਰੇ ਦੇਖਦੇ ਆਂਗੇ, ਜੇ ਧੁੱਪ ਮਾੜੀ ਜਿਹੀ ਨਿਕਲੀ ਫਿਰ ਸਵੇਰੇ ਲੈ ਕੇ ਆਵਾਂਗੇ ਪਸ਼ਮ। ਤੇ ਚਲੋ ਜੀ, ਬਲੌਗ ਨੂੰ ਦੇਖਿਓ ਤੁਸੀਂ ਐਂਡ ਤੱਕ ਜ਼ਰੂਰ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।